ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤੇਂਦੂਏ ਦੀ ਦਹਿਸ਼ਤ ਬਰਕਰਾਰ ਹੈ। ਇਸ ਤੋਂ ਪਹਿਲਾਂ ਇਹ ਦਹਿਸ਼ਤ ਪਟਿਆਲਾ ਦੇ ਏਰੀਏ ਦੇ ਵਿੱਚ ਦੇਖਣ ਨੂੰ ਮਿਲੀ ਸੀ। ਤੇਂਦੂਆ ਦਾਖਲ ਹੋਇਆ ਘਨੌਰ, ਘਨੌਰ ਤੋਂ ਕਈ ਪਿੰਡਾਂ ਚੋਂ ਹੁੰਦਾ ਹੋਇਆ, ਆਤੰਕ ਮਚਾਉਂਦਾ ਹੋਇਆ ਪਹੁੰਚਿਆ ਸੰਗਰੂਰ ਏਰੀਏ ਦੇ ਵਿੱਚ। ਸੰਗਰੂਰ ਤੋਂ ਬਾਅਦ ਹੁਣ ਫਤਿਹਗੜ੍ਹ ਸਾਹਿਬ ਦੇ ਵਿੱਚ ਪਿਛਲੇ 2 ਹਫ਼ਤਿਆਂ ਤੋਂ ਤੇਂਦੂਏ ਦੀ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਕਈ ਜਗ੍ਹਾ ਅਫਵਾਹਾਂ ਉਡਾਈਆਂ ਜਾ ਰਹੀਆਂ ਸੀ। ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਇੱਕ ਪੰਪ ਤੇ ਸ਼ੇਰ ਦੇਖਿਆ ਗਿਆ ਸੀ, ਜਿਸ ਨੂੰ ਦੱਸਿਆ ਜਾ ਰਿਹਾ ਸੀ ਕਿ ਫਤਿਹਗੜ੍ਹ ਸਾਹਿਬ ਦੀ ਵੀਡੀਓ ਹੈ, ਪਰ ਉਹ ਵੀ ਵੀਡੀਓ ਫੇਕ ਨਿਕਲੀ। ਹੁਣ ਜੇਕਰ ਗੱਲ ਕੀਤੀ ਜਾਵੇ ਫਤਿਹਗੜ੍ਹ ਸਾਹਿਬ ਦੇ ਇਲਾਕਾ ਮੰਡੀ ਗੋਬਿੰਦਗੜ੍ਹ ਦੀ, ਜਿਸ ਨੂੰ ਲੋਹਾ ਨਗਰੀ ਵੀ ਕਿਹਾ ਜਾਂਦਾ ਹੈ, ਉਸ ਦੇ ਵਿੱਚ ਤੇਂਦੂਆ ਦੇਖਿਆ ਗਿਆ ਹੈ ਔਰ ਦੇਰ ਰਾਤ ਇੱਕ ਤੇਂਦੂਏ ਦੀ ਵੀਡੀਓ ਉੱਥੇ ਰਹਿਣ ਵਾਲੇ ਲੋਕਾਂ ਨੇ ਬਣਾਈ ਹੈ, ਜਿਸ ਦੀ ਕਿ ਪੁਸ਼ਟੀ ਐਸਐਚਓ ਮੰਡੀ ਗੋਬਿੰਦਗੜ੍ਹ ਨੇ ਕੀਤੀ ਹੈ ਵੀ ਇਹ ਵੀਡੀਓ ਸੱਚ ਹੈ ਤੇ ਜੰਗਲਾਤ ਵਿਭਾਗ ਦੀ ਜਿਹੜੀ ਟੀਮ ਹੈ ਉਹ ਵੀ ਤੇਂਦੂਏ ਦੇ ਪਿੱਛੇ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ, ਪਰ ਤੇਂਦੂਏ ਦੀ ਜੇਕਰ ਦਹਿਸ਼ਤ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ 19 ਦਿਨਾਂ ਦੇ ਵਿੱਚ ਲਗਭਗ ਤੇਂਦੂਆ 10 ਤੋਂ 15 ਕੁੱਤਿਆਂ ਨੂੰ ਆਪਣਾ ਨਿਸ਼ਾਨਾ ਬਣਾ ਚੁੱਕਿਆ ਹੈ ਔਰ ਹਜੇ ਵੀ ਤੇਂਦੂਏ ਦੀ ਦਹਿਸ਼ਤ ਬਰਕਰਾਰ ਹੈ, ਤੇਂਦੂਆ ਕਿਉਂਕਿ ਪਕੜਿਆ ਨਹੀਂ ਗਿਆ। ਐਕਸਪਰਟ ਦੱਸਦੇ ਨੇ ਕਿ ਤੇਂਦੂਆ 50 ਤੋਂ 100 ਕਿਲੋਮੀਟਰ ਡੇਲੀ ਸਫ਼ਰ ਕਰ ਸਕਦਾ ਹੈ ਔਰ ਅਪ ਡਾਊਨ ਵੀ ਕਰ ਸਕਦਾ ਹੈ। ਤੇ ਹੁਣ ਇਹ ਤੇਂਦੂਆ ਮੰਡੀ ਗੋਬਿੰਦਗੜ੍ਹ ਦੇ ਵਿੱਚ ਦੇਖਿਆ ਗਿਆ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਇਹ ਵੀਡੀਓ ਇੱਕ ਰਾਤ ਨੂੰ 3 ਵਜੇ ਦੇ ਆਸ-ਪਾਸ, 1:30 ਵਜੇ ਤੋਂ 3 ਵਜੇ ਦੇ ਵਿਚਕਾਰ ਦੀ ਵੀਡੀਓ ਦੱਸੀ ਜਾਂਦੀ ਹੈ, ਜਿਹੜੀ ਕਿ ਉੱਥੇ ਰਹਿਣ ਵਾਲੇ ਲੋਕਾਂ ਨੇ ਬਣਾਈ ਹੈ, ਜਿਸ ਦੇ ਵਿੱਚ ਤੇਂਦੂਆ ਦੇਖਿਆ ਗਿਆ ਤੇ ਕੁੱਤੇ ਭੌਂਕਣ ਦੀ ਆਵਾਜ਼ ਆਉਂਦੀ ਹੈ। ਤੇ ਉੱਥੇ ਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਕੁੱਤਿਆਂ ਦੇ ਨਾਲ ਇੱਕ ਵਾਰੀ ਤੇਂਦੂਏ ਦੀ ਥੋੜੀ ਝੜਪ ਵੀ ਹੋਈ ਹੈ, ਉਸ ਤੋਂ ਬਾਅਦ ਤੇਂਦੂਆ ਬਾਹਰ ਨਿਕਲ ਗਿਆ। ਹੁਣ ਹਜੇ ਤੱਕ ਇਹ ਨਹੀਂ ਪਤਾ ਲੱਗ ਪਾਇਆ ਕਿ ਤੇਂਦੂਆ ਕਿੱਥੇ ਹੈ। ਹਾਂ, ਜੰਗਲਾਤ ਵਿਭਾਗ ਦੀ ਟੀਮ ਵੱਲੋਂ ਡਰੋਨ ਕੈਮਰਿਆਂ ਦੇ ਨਾਲ, ਅਦਰਵਾਈਜ਼ ਦੂਸਰੇ ਤਰੀਕੇ ਦੇ ਨਾਲ ਹਰ ਇੱਕ ਪਹਿਲੂ ਦੇ ਜਾਂਚ ਕੀਤੀ ਜਾ ਰਹੀ ਹੈ ਤੇ ਤੇਂਦੂਏ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦ ਤੱਕ ਤੇਂਦੂਆ ਜੰਗਲਾਤ ਵਿਭਾਗ ਦੇ ਕਾਬੂ ਨਹੀਂ ਆਉਂਦਾ, ਤਦ ਤੱਕ ਇਹ ਦਹਿਸ਼ਤ ਬਰਕਰਾਰ ਹੈ।
ਤੁਹਾਡਾ?
ਮੇਰਾ ਨਾਮ ਚਰਨਜੀਤ ਕੌਰ ਹੈ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ ਸਵੇਰੇ?
ਇਹ ਹੈਗੀ ਆ ਸਵੇਰੇ 3 ਵਜੇ ਦੀ ਗੱਲ। ਹਾਂਜੀ।
ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਅਸੀਂ ਜਦ ਦੇਖਿਆ, ਗੇਟ ਦੇ ਥੱਲੇ ਨੂੰ ਦੇਖਿਆ ਵੀ ਇਹ ਕਹਿੰਦਾ ਵੀ ਚੀਤਾ ਖੜਾ ਬਾਹਰ। ਮੈਂ ਕਿਹਾ ਰੌਲਾ ਨਾ ਪਾ, ਵੀ ਫੋਨ ਕਰਦਾ ਕਿਸੇ ਨੂੰ। ਫਿਰ ਅਸੀਂ ਵੀਰ ਜੀ ਨੂੰ ਫੋਨ ਕਰਿਆ ਇੱਧਰ ਵੀ ਵੀਰ ਜੀ, ਇੱਥੇ ਲੋਕਾਂ ਨੂੰ ਕਹਿ ਦਿਓ ਵੀ ਮਾੜਾ ਜਿਹਾ ਚੌਕਸ ਹੋ ਕੇ ਬਹਿਣ, ਵੀ ਕੇਂਦੂ ਫਿਰਦਾ ਇੱਥੇ।
ਅੱਛਾ ਜੀ।
ਤੇ ਉਹ ਤੋਂ ਬਾਅਦ ਇਹਨਾਂ ਨੇ ਫੋਨ ਕਰਿਆ, ਸਾਰੇ ਪਾਸੇ ਘੁਮਾਏ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਫਿਰ ਇੱਧਰ ਆਇਆ ਜੀ।
ਇੱਧਰਲੀ ਸਾਈਡ ਤੁਸੀਂ ਨੇ ਦੇਖਿਆ ਜੀ?
ਨਾ ਜੀ, ਮੈਂ ਤਾਂ ਫੋਨ ਹੀ ਸੁਣਿਆ ਸੀ ਅਸੀਂ ਇਹਨਾਂ ਦਾ ਤਾਂ।
ਅੱਛਾ ਜੀ।
ਹਾਂਜੀ, ਫਿਰ ਇਹਨਾਂ ਨੂੰ ਫੋਨ ਕੀਤਾ ਸੀ।
ਤੇ ਕੀ ਨਾਂ ਹੈ ਜੀ ਤੁਹਾਡਾ?
ਸਾਡੇ ਨਾਮ ਮੁਹੰਮਦ ਜ਼ਾਕਿਰ ਸ਼ੇਖ ਹੈ ਜੀ। ਇਹ ਬਿੱਟੂ ਬਾਬੂ ਦੇ ਫੋਨ ਆਇਆ ਸੀਗਾ ਸਾਨੂੰ ਮੇਰੇ ਕੋਲ 3:50 ਮਿੰਟ 'ਚ। ਉਹ 3:50 ਮਿੰਟ 'ਚ ਜਦ ਫੋਨ ਆਇਆ ਸੀ, ਸਾਡੇ ਮੁੰਡੇ ਲੋਕ ਬਾਹਰ ਸੁਣਦੇ ਸੀਗੇ ਚਾਰ ਪੰਜ।
ਇੱਧਰ ਦੇਖੋ।
ਅਸੀਂ ਕਮਰੇ ਨਾਲ ਆਏ ਸੀ ਬਾਹਰ। ਇੱਕ ਮੁੰਡੇ ਨੂੰ ਕਹਿੰਦੇ ਕਿ ਸਾਰਿਆਂ ਨੂੰ ਜਗਾ ਦਿਓ। ਇਹਨੇ ਜਗਾ ਕੇ ਜਦ ਅਸੀਂ ਜਗਾਇਆ ਤਾਂ ਉੱਥੇ ਕੁੱਤਾ ਭੌਂਕਦੇ ਸੀਗੇ ਨਾ, ਕੁੱਤੇ ਨੂੰ ਉਹ ਪੈ ਗਏ ਸੀਗੇ, ਕੰਧ ਟੱਪ ਕੇ ਆ ਕੇ ਕੁੱਤੇ ਨੂੰ ਪੈ ਗਿਆ। ਜਬ ਹਮ ਲੋਗ ਡਾਂਗ ਡੂੰਗ ਲੈ ਕੇ ਗਿਆ ਤਾਂ ਉਹਨਾਂ ਨੇ ਫਿਰ ਜਾ ਕੇ ਕੰਧ ਉਹ ਟੱਪ ਗਿਆ। ਤਾਂ ਮੁੰਡੇ ਨੂੰ ਦੇਖਿਆ ਵੀ ਚੱਲ ਬਈ ਸਾਰੇ ਅਸੀਂ ਸਾਰੇ ਬੰਦੇ ਮਿਲ ਕੇ ਅਸੀਂ ਡਾਂਗ ਲੈ ਕੇ ਖੜਾ ਹੋ ਗਿਆ। ਕੁੱਤੇ ਪੈ ਰਹੇ ਸੀਗਾ, ਇੱਕ ਕੁੱਤਾ ਹੋਰ ਪੈ ਗਿਆ, ਦੋਨੋਂ ਕੁੱਤੇ ਛੱਡ ਕੇ ਉਹਨਾਂ ਕੰਧ ਟੱਪ ਕੇ ਜੀਰੀ ਤੇ ਲੰਘ ਗਏ ਸੀਗੇ।
ਮੰਨ ਲਓ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਹੈ ਜਿਹੜਾ ਦੇਖਿਆ।
ਅੱਖਾਂ ਨਾਲ ਦੇਖੇ ਸੀ ਜੀ, ਖੁਦ ਅੱਖਾਂ ਨਾਲ ਦੇਖਿਆ ਸੀ। ਪੰਜ ਅਸੀਂ ਦੋ ਭਾਂਜੇ ਸੀਗੇ, ਦੋ ਮੁੰਡੇ ਸੀਗੇ ਸਾਡੇ, ਅਸੀਂ ਛੇ। ਇੱਕ ਹੋਰ ਮੁਹੱਲੇ ਦੇ ਇੱਕ ਬੱਚੇ ਹੋਰ ਸੀਗਾ, ਆ ਮੁੰਡਾ ਸੀਗਾ, ਆ ਮੁੰਡਾ ਸੀਗਾ।
ਹਾਂਜੀ, ਅੱਜ ਸਵੇਰੇ ਸਾਡੇ ਕੋਲ ਵੀ ਇੱਕ ਵੀਡੀਓ ਆਈ ਹੈ, ਜਿਹਨੂੰ ਅਸੀਂ ਵੈਰੀਫਾਈ ਕਰਨ ਲਈ ਮੌਕੇ 'ਤੇ ਗਏ ਅਤੇ ਗੱਲ ਕਨਫਰਮਡ ਹੈ ਵੀ ਜਿਹੜਾ ਉਹ ਵੀਡੀਓ ਹੈ ਉਹ ਬੈਕ ਸਾਈਡ ਡੀ ਮਾਰਟ ਅਜਨਾਲੀ ਏਰੀਏ ਦੀ ਹੈ, ਜੋ ਤਕਰੀਬਨ ਰਾਤ ਨੂੰ 1:08 ਦੀ ਹੈ। ਜਿਨ੍ਹਾਂ ਨੇ ਵੀਡੀਓ ਬਣਾਈ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਬਣਾਈ ਹੈ, ਉਹ ਵੀ ਮੌਕੇ 'ਤੇ ਸਾਨੂੰ ਮਿਲੇ ਸੀਗੇ, ਜਿਨ੍ਹਾਂ ਨੇ ਦੱਸਿਆ, ਜਿਹਨੇ ਦੱਸੇ ਮੁਤਾਬਿਕ ਵੀਡੀਓ 'ਚ ਇਹ ਗੱਲ ਤਸਦੀਕ ਹੋ ਗਈ ਵੀ ਇਹ ਏਰੀਆ ਅਜਨਾਲੀ ਪਿੰਡ ਦਾ। ਜਿਸ ਤੋਂ ਬਾਅਦ 3 ਕੁ ਘੰਟੇ ਬਾਅਦ ਅੱਗੇ ਇੱਕ ਹੋਰ ਡੇਅਰੀ 'ਤੇ ਇਹ ਵੀਡੀਓ, ਸੌਰੀ, ਤੇਂਦੂਆ ਦੱਸਿਆ ਗਿਆ। ਇਸ ਤੋਂ ਬਾਅਦ ਡੀਐਸਪੀ ਸਾਹਿਬ ਤੇ ਮੈਂ ਮੌਕੇ 'ਤੇ ਪਹੁੰਚ ਕੇ ਅਸੀਂ ਫੋਰੈਸਟ ਮਹਿਕਮੇ ਨੂੰ ਬੁਲਾ ਲਿਆ ਸੀ, ਜਿੱਥੇ ਰੇਂਜ ਅਫਸਰ ਸਾਹਿਬ ਪਹੁੰਚੇ ਸੀਗੇ ਅਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਫੋਰੈਸਟ ਮਹਿਕਮਾ ਇਸ ਲਈ ਪੂਰਾ ਤਿਆਰ ਹੈ। ਉਹਨਾਂ ਨੇ ਇੱਕ ਜੰਗਲਾ ਕੇਜ ਅਤੇ ਜਿਹੜਾ ਇਹਨੂੰ ਨਿਊਟਰਲਾਈਜ਼ ਕਰਨ ਲਈ ਜਾਂ ਬੇਹੋਸ਼ ਕਰਨ ਲਈ ਤੇਂਦੂਏ ਨੂੰ ਇੱਕ ਇੰਜੈਕਸ਼ਨ ਹੁੰਦਾ, ਉਹ ਮੰਗਵਾ ਲਿਆ ਅਤੇ ਪੂਰੀ ਉਹਨਾਂ ਨੇ ਤਿਆਰੀ ਕੀਤੀ ਹੋਈ ਹੈ। ਮੈਂ ਇਲਾਕੇ ਦੇ ਲੋਕਾਂ ਨੂੰ ਇਹ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਡਰਨ ਦੀ ਬਿਲਕੁਲ ਲੋੜ ਨਹੀਂ ਹੈ। ਪ੍ਰਸ਼ਾਸਨ, ਫੋਰੈਸਟ ਮਹਿਕਮਾ ਅਤੇ ਪੁਲਿਸ ਤੁਹਾਡੇ ਨਾਲ ਹੈ। ਜਦੋਂ ਲੋੜ ਹੋਊਗੀ ਸਾਡੇ ਦਿੱਤੇ ਮੋਬਾਈਲ ਨੰਬਰਾਂ 'ਤੇ ਪਹੁੰਚਿਓ, ਫੋਨ ਕਰ ਦਿਓ, ਅਸੀਂ ਮੌਕੇ 'ਤੇ ਪਹੁੰਚ ਜਾਂਗੇ। ਅਤੇ ਇਹਦੇ ਤੋਂ, ਤੇਂਦੂਏ ਤੋਂ ਦੇਖ ਕੇ ਕੋਈ ਅਫਵਾਹ ਨਾ ਫੈਲਾਏ ਤਾਂ ਕਿ ਲੋਕਾਂ ਦੇ ਵਿੱਚ ਕੋਈ ਆਪਣਾ ਨਿਊਸੈਂਸ ਕ੍ਰੀਏਟ ਨਾ ਹੋਏ। ਇਸ ਲਈ ਮੈਂ ਚਾਹੁੰਦਾ ਵੀ ਲੋਕੀ ਅਲਰਟ ਰਹਿਣ ਅਤੇ ਸਾਨੂੰ ਜਦੋਂ ਲੱਗੇ ਤਾਂ ਸਾਨੂੰ ਸੁਨੇਹਾ ਦੇ ਦਿਓ। ਨਹੀਂ, ਇਹ ਇਹਨਾਂ ਫੋਰੈਸਟ ਮਹਿਕਮੇ ਮੁਤਾਬਕ ਜਿਹੜਾ ਇਹ ਤੇਂਦੂਆ ਇਹ ਇਨਸਾਨੀ ਸ਼ਿਕਾਰ ਨਹੀਂ ਕਰਦਾ। ਇਹ ਮਤਲਬ ਆਪਦੇ ਤੋਂ ਛੋਟਾ ਜਿਹੜਾ ਜਾਨਵਰ, ਕੁੱਤਾ ਹੋ ਗਿਆ, ਬਿੱਲੀ ਹੋ ਗਿਆ, ਇਹਦੇ 'ਤੇ ਹੀ ਕਰਦਾ। ਅਤੇ ਉਹਨਾਂ ਦੇ ਦੱਸੇ ਮੁਤਾਬਕ ਇਹ ਫਿਲਹਾਲ ਥੋੜ੍ਹਾ ਇੰਜਰਡ ਹੈ ਅਤੇ 2.5 ਸਾਲ ਇਹਦੀ ਏਜ ਹੈ ਅਤੇ ਇਹਨੇ ਜਿਹੜਾ ਸ਼ਿਕਾਰ ਹੈ ਉਹ ਇਨਸਾਨੀ ਸ਼ਿਕਾਰ ਨਹੀਂ ਕਰਨਾ, ਸਗੋਂ ਇਨਸਾਨ ਨੂੰ ਦੇਖ ਕੇ ਆਪ ਲੁਕ ਛਿਪ ਜਾਂਦਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।